ਪੰਜਾਬ ਨੂੰ ਵੱਧ ਤੋਂ ਵੱਧ ਮਾਣ ਦੇਣਾ ਚਾਹੀਦਾ, ਕੇਂਦਰ ਸਰਕਾਰ ਨੂੰ ਵੀ, ਸਾਰੀ ਦੁਨੀਆ ਨੂੰ ਵੀ, ਕਿਉਂਕਿ ਪੰਜਾਬੀ ਹੈ ਜਿਹੜੇ ਸੇਵਾ ਦੇ ਵਿੱਚ, ਕੁਰਬਾਨੀ ਦੇ ਵਿੱਚ ਐਗਜ਼ਾਮਪਲ ਬਣਾਉਂਦੇ, ਸਭ ਤੋਂ ਅੱਗੇ ਰਹਿੰਦੇ ਆ। ਸੋ ਪੰਜਾਬੀਆਂ ਨੂੰ ਹੱਥ ਕੜੀਆਂ ਲਾ ਕੇ ਲਿਆਉਣਾ, ਬੇੜੀਆਂ ਲਾ ਕੇ ਲਿਆਉਣਾ, ਭੁੱਖੇ ਤਿਹਾਏ ਲਿਆਉਣਾ, ਫੌਜੀ ਜਹਾਜ਼ਾਂ 'ਚ ਕੈਦੀਆਂ ਵਾਂਗੂ ਲਿਆਉਣਾ, ਇਹ ਪੰਜਾਬੀਅਤ ਦੀ ਬਦਨਾਮੀ ਹੈ, ਦੇਸ਼ ਦੀ ਬਦਨਾਮੀ ਹੈ। ਇੱਕ ਪਾਸੇ ਮੋਦੀ ਸਾਹਿਬ ਹੱਥ ਮਿਲਾ ਰਹੇ ਆ ਪ੍ਰੈਜ਼ੀਡੈਂਟ ਟਰੰਪ ਨਾਲ, ਦੂਜੇ ਪਾਸੇ ਸਾਡੇ ਜਿਹੜੇ ਇੱਥੋਂ ਲੋਕ ਗਏ ਹੋਏ ਆ, ਇਹ ਕੋਈ ਕ੍ਰਿਮੀਨਲ ਥੋੜ੍ਹੀ ਹੈ। ਸੋ ਉਹਨਾਂ ਨੂੰ ਜੇ ਛੋਟੇ ਛੋਟੇ ਦੇਸ਼ ਆਪਦੇ ਨਾਗਰਿਕਾਂ ਨੂੰ ਸਨਮਾਨ ਦਵਾ ਸਕਦੇ ਆ, ਤਾਂ ਮੋਦੀ ਸਾਹਿਬ ਨੂੰ ਵੀ ਚਾਹੀਦਾ ਉਹਨਾਂ ਨੂੰ ਵੀ ਸਨਮਾਨ ਦਿਵਾਉਣ।
ਆਖਰੀ ਸਵਾਲ ਹੈ, ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਹੋਈ ਉਹਨੂੰ ਕਿੱਦਾਂ ਦੇਖਦੇ ਸਰ?
ਦੇਖੋ, ਇਹ ਗੱਲਬਾਤ ਸ਼ੁਰੂ 'ਚ ਹੀ ਕਰ ਲੈਣੀ ਚਾਹੀਦੀ ਸੀ। ਕਿਸਾਨ ਉਹ ਹੈ ਜਿਹੜੇ ਦੇਸ਼ ਚਲਾਉਂਦੇ, ਨੱਬੇ ਪਰਸੈਂਟ ਆਬਾਦੀ ਸਾਡੀ ਕਿਸਾਨੀ ਤੇ ਨਿਰਭਰ ਹੈ। ਸੋ ਕਿਸਾਨਾਂ ਨਾਲ ਗੱਲ ਕਰਕੇ ਤੁਸੀਂ ਉਹਨਾਂ ਦਾ ਹੱਲ ਕੱਢ ਸਕਦੇ ਹੋ ਔਰ ਕਿਸਾਨ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਵਿਸ਼ਵ ਗੁਰੂ ਨਹੀਂ ਬਣ ਸਕਦੇ। ਪੰਜਾਬ ਨੂੰ ਵੱਧ ਤੋਂ ਵੱਧ ਮਾਣ ਦੇਣਾ ਚਾਹੀਦਾ, ਕੇਂਦਰ ਸਰਕਾਰ ਨੂੰ ਵੀ, ਸਾਰੀ ਦੁਨੀਆ ਨੂੰ ਵੀ, ਕਿਉਂਕਿ ਪੰਜਾਬੀ ਹੈ ਜਿਹੜੇ ਸੇਵਾ ਦੇ ਵਿੱਚ, ਕੁਰਬਾਨੀ ਦੇ ਵਿੱਚ ਐਗਜ਼ਾਮਪਲ ਬਣਾਉਂਦੇ, ਸਭ ਤੋਂ ਅੱਗੇ ਰਹਿੰਦੇ ਆ। ਸੋ ਪੰਜਾਬੀਆਂ ਨੂੰ ਹੱਥ ਕੜੀਆਂ ਲਾ ਕੇ ਲਿਆਉਣਾ, ਬੇੜੀਆਂ ਲਾ ਕੇ ਲਿਆਉਣਾ, ਭੁੱਖੇ ਤਿਹਾਏ ਲਿਆਉਣਾ, ਫੌਜੀ ਜਹਾਜ਼ਾਂ 'ਚ ਕੈਦੀਆਂ ਵਾਂਗੂ ਲਿਆਉਣਾ, ਇਹ ਪੰਜਾਬੀਅਤ ਦੀ ਬਦਨਾਮੀ ਹੈ, ਦੇਸ਼ ਦੀ ਬਦਨਾਮੀ ਹੈ। ਇੱਕ ਪਾਸੇ ਮੋਦੀ ਸਾਹਿਬ ਹੱਥ ਮਿਲਾ ਰਹੇ ਆ ਪ੍ਰੈਜ਼ੀਡੈਂਟ ਟਰੰਪ ਨਾਲ, ਦੂਜੇ ਪਾਸੇ ਸਾਡੇ ਜਿਹੜੇ ਇੱਥੋਂ ਲੋਕ ਗਏ ਹੋਏ ਆ, ਇਹ ਕੋਈ ਕ੍ਰਿਮੀਨਲ ਥੋੜ੍ਹੀ ਹੈ। ਸੋ ਉਹਨਾਂ ਨੂੰ ਜੇ ਛੋਟੇ ਛੋਟੇ ਦੇਸ਼ ਆਪਦੇ ਨਾਗਰਿਕਾਂ ਨੂੰ ਸਨਮਾਨ ਦਵਾ ਸਕਦੇ ਆ, ਤਾਂ ਮੋਦੀ ਸਾਹਿਬ ਨੂੰ ਵੀ ਚਾਹੀਦਾ ਉਹਨਾਂ ਨੂੰ ਵੀ ਸਨਮਾਨ ਦਿਵਾਉਣ।
ਆਖਰੀ ਸਵਾਲ ਹੈ, ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਹੋਈ ਉਹਨੂੰ ਕਿੱਦਾਂ ਦੇਖਦੇ ਸਰ?
ਦੇਖੋ, ਇਹ ਗੱਲਬਾਤ ਸ਼ੁਰੂ 'ਚ ਹੀ ਕਰ ਲੈਣੀ ਚਾਹੀਦੀ ਸੀ। ਕਿਸਾਨ ਉਹ ਹੈ ਜਿਹੜੇ ਦੇਸ਼ ਚਲਾਉਂਦੇ, ਨੱਬੇ ਪਰਸੈਂਟ ਆਬਾਦੀ ਸਾਡੀ ਕਿਸਾਨੀ ਤੇ ਨਿਰਭਰ ਹੈ। ਸੋ ਕਿਸਾਨਾਂ ਨਾਲ ਗੱਲ ਕਰਕੇ ਤੁਸੀਂ ਉਹਨਾਂ ਦਾ ਹੱਲ ਕੱਢ ਸਕਦੇ ਹੋ ਔਰ ਕਿਸਾਨ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਵਿਸ਼ਵ ਗੁਰੂ ਨਹੀਂ ਬਣ ਸਕਦੇ। ਪੰਜਾਬ ਨੂੰ ਵੱਧ ਤੋਂ ਵੱਧ ਮਾਣ ਦੇਣਾ ਚਾਹੀਦਾ, ਕੇਂਦਰ ਸਰਕਾਰ ਨੂੰ ਵੀ, ਸਾਰੀ ਦੁਨੀਆ ਨੂੰ ਵੀ, ਕਿਉਂਕਿ ਪੰਜਾਬੀ ਹੈ ਜਿਹੜੇ ਸੇਵਾ ਦੇ ਵਿੱਚ, ਕੁਰਬਾਨੀ ਦੇ ਵਿੱਚ ਐਗਜ਼ਾਮਪਲ ਬਣਾਉਂਦੇ, ਸਭ ਤੋਂ ਅੱਗੇ ਰਹਿੰਦੇ ਆ। ਸੋ ਪੰਜਾਬੀਆਂ ਨੂੰ ਹੱਥ ਕੜੀਆਂ ਲਾ ਕੇ ਲਿਆਉਣਾ, ਬੇੜੀਆਂ ਲਾ ਕੇ ਲਿਆਉਣਾ, ਭੁੱਖੇ ਤਿਹਾਏ ਲਿਆਉਣਾ, ਫੌਜੀ ਜਹਾਜ਼ਾਂ 'ਚ ਕੈਦੀਆਂ ਵਾਂਗੂ ਲਿਆਉਣਾ, ਇਹ ਪੰਜਾਬੀਅਤ ਦੀ ਬਦਨਾਮੀ ਹੈ, ਦੇਸ਼ ਦੀ ਬਦਨਾਮੀ ਹੈ। ਇੱਕ ਪਾਸੇ ਮੋਦੀ ਸਾਹਿਬ ਹੱਥ ਮਿਲਾ ਰਹੇ ਆ ਪ੍ਰੈਜ਼ੀਡੈਂਟ ਟਰੰਪ ਨਾਲ, ਦੂਜੇ ਪਾਸੇ ਸਾਡੇ ਜਿਹੜੇ ਇੱਥੋਂ ਲੋਕ ਗਏ ਹੋਏ ਆ, ਇਹ ਕੋਈ ਕ੍ਰਿਮੀਨਲ ਥੋੜ੍ਹੀ ਹੈ। ਸੋ ਉਹਨਾਂ ਨੂੰ ਜੇ ਛੋਟੇ ਛੋਟੇ ਦੇਸ਼ ਆਪਦੇ ਨਾਗਰਿਕਾਂ ਨੂੰ ਸਨਮਾਨ ਦਵਾ ਸਕਦੇ ਆ, ਤਾਂ ਮੋਦੀ ਸਾਹਿਬ ਨੂੰ ਵੀ ਚਾਹੀਦਾ ਉਹਨਾਂ ਨੂੰ ਵੀ ਸਨਮਾਨ ਦਿਵਾਉਣ।
ਆਖਰੀ ਸਵਾਲ ਹੈ, ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਹੋਈ ਉਹਨੂੰ ਕਿੱਦਾਂ ਦੇਖਦੇ ਸਰ?
ਦੇਖੋ, ਇਹ ਗੱਲਬਾਤ ਸ਼ੁਰੂ 'ਚ ਹੀ ਕਰ ਲੈਣੀ ਚਾਹੀਦੀ ਸੀ। ਕਿਸਾਨ ਉਹ ਹੈ ਜਿਹੜੇ ਦੇਸ਼ ਚਲਾਉਂਦੇ, ਨੱਬੇ ਪਰਸੈਂਟ ਆਬਾਦੀ ਸਾਡੀ ਕਿਸਾਨੀ ਤੇ ਨਿਰਭਰ ਹੈ। ਸੋ ਕਿਸਾਨਾਂ ਨਾਲ ਗੱਲ ਕਰਕੇ ਤੁਸੀਂ ਉਹਨਾਂ ਦਾ ਹੱਲ ਕੱਢ ਸਕਦੇ ਹੋ ਔਰ ਕਿਸਾਨ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਵਿਸ਼ਵ ਗੁਰੂ ਨਹੀਂ ਬਣ ਸਕਦੇ। ਪੰਜਾਬ ਨੂੰ ਵੱਧ ਤੋਂ ਵੱਧ ਮਾਣ ਦੇਣਾ ਚਾਹੀਦਾ, ਕੇਂਦਰ ਸਰਕਾਰ ਨੂੰ ਵੀ, ਸਾਰੀ ਦੁਨੀਆ ਨੂੰ ਵੀ, ਕਿਉਂਕਿ ਪੰਜਾਬੀ ਹੈ ਜਿਹੜੇ ਸੇਵਾ ਦੇ ਵਿੱਚ, ਕੁਰਬਾਨੀ ਦੇ ਵਿੱਚ ਐਗਜ਼ਾਮਪਲ ਬਣਾਉਂਦੇ, ਸਭ ਤੋਂ ਅੱਗੇ ਰਹਿੰਦੇ ਆ। ਸੋ ਪੰਜਾਬੀਆਂ ਨੂੰ ਹੱਥ ਕੜੀਆਂ ਲਾ ਕੇ ਲਿਆਉਣਾ, ਬੇੜੀਆਂ ਲਾ ਕੇ ਲਿਆਉਣਾ, ਭੁੱਖੇ ਤਿਹਾਏ ਲਿਆਉਣਾ, ਫੌਜੀ ਜਹਾਜ਼ਾਂ 'ਚ ਕੈਦੀਆਂ ਵਾਂਗੂ ਲਿਆਉਣਾ, ਇਹ ਪੰਜਾਬੀਅਤ ਦੀ ਬਦਨਾਮੀ ਹੈ, ਦੇਸ਼ ਦੀ ਬਦਨਾਮੀ ਹੈ। ਇੱਕ ਪਾਸੇ ਮੋਦੀ ਸਾਹਿਬ ਹੱਥ ਮਿਲਾ ਰਹੇ ਆ ਪ੍ਰੈਜ਼ੀਡੈਂਟ ਟਰੰਪ ਨਾਲ। ਦੂਜੇ ਪਾਸੇ ਸਾਡੇ ਜਿਹੜੇ ਇੱਥੋਂ ਲੋਕ ਗਏ ਹੋਏ ਆ, ਇਹ ਕੋਈ ਕ੍ਰਿਮੀਨਲ ਥੋੜੀ ਹੈ। ਸੋ ਉਹਨਾਂ ਨੂੰ ਜੇ ਛੋਟੇ ਛੋਟੇ ਦੇਸ਼ ਆਪਦੇ ਨਾਗਰਿਕਾਂ ਨੂੰ ਸਨਮਾਨ ਦਵਾ ਸਕਦੇ ਆ, ਤਾਂ ਮੋਦੀ ਸਾਹਿਬ ਨੂੰ ਵੀ ਚਾਹੀਦਾ ਉਹਨਾਂ ਨੂੰ ਵੀ ਸਨਮਾਨ ਦਿਵਾਉਣ।
ਇੱਕ ਆਖਰੀ ਸਵਾਲ ਹੈ, ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਹੋਈ ਉਹਨੂੰ ਕਿੱਦਾਂ ਦੇਖਦੇ ਸਰ?
ਦੇਖੋ, ਇਹ ਗੱਲਬਾਤ ਸ਼ੁਰੂ 'ਚ ਹੀ ਕਰ ਲੈਣੀ ਚਾਹੀਦੀ ਸੀ। ਕਿਸਾਨ ਉਹ ਹੈ ਜਿਹੜੇ ਦੇਸ਼ ਚਲਾਉਂਦੇ, ਨੱਬੇ ਪਰਸੈਂਟ ਆਬਾਦੀ ਸਾਡੀ ਕਿਸਾਨੀ ਤੇ ਨਿਰਭਰ ਹੈ। ਸੋ ਕਿਸਾਨਾਂ ਨਾਲ ਗੱਲ ਕਰਕੇ ਤੁਸੀਂ ਉਹਨਾਂ ਦਾ ਹੱਲ ਕੱਢ ਸਕਦੇ ਹੋ ਔਰ ਕਿਸਾਨ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਵਿਸ਼ਵ ਗੁਰੂ ਨਹੀਂ ਬਣ ਸਕਦੇ।
ਠੀਕ ਹੈ।